ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਬੱਚਿਓ, ਅੱਜ ਸੂਹੀ ਰਾਗ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ, ਜੋ ਹੁਕਮਨਾਮੇ ਦੇ ਰੂਪ ਦੇ ਵਿੱਚ ਆ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 731 32 ਅੰਗ ਦੇ ਉੱਤੇ। ਤੇ ਇਹ ਸ਼ਬਦ ਜਿਹੜਾ ਹੈ ਪੜ੍ਹਨ ਦੇ ਵਿੱਚ ਔਖਾ ਜ਼ਰੂਰ ਲੱਗਦਾ। ਉਹਦਾ ਕਾਰਨ ਇਹ ਹੈ ਕਿ ਇਸ ਸ਼ਬਦ ਦੇ ਵਿੱਚ ਵਾਰ-ਵਾਰ ਨੰਗਾ ਅੱਖਰ ਜਿਹੜਾ ਆਉਂਦਾ ਹੈ ਔਰ ਉਸ ਨੰਗਾ ਅੱਖਰ ਦਾ ਉਚਾਰਨ ਜਿਹੜਾ ਹੈ ਗੱਗੇ ਵਾਂਗ ਕਈ ਵੀਰ ਕਰ ਜਾਂਦੇ ਹਨ। ਸੋ ਗੱਗਾ ਨਾ ਬੋਲਿਆ ਜਾਵੇ, ਪਰ ਗੱਗੇ ਵਾਂਗ ਹੀ ਬੋਲਿਆ ਜਾਣਾ, ਪੂਰਾ ਗੱਗਾ ਨਹੀਂ, ਪਰ ਨੰਗੇ ਦੀ ਆਵਾਜ਼ ਦੇ ਕੇ ਇਹਨੂੰ ਸ਼ਬਦ ਨੂੰ ਉਚਾਰਨ ਕਰਨਾ ਹੈ। ਜਿਵੇਂ ਪੰਜਾਬੀ ਦੇ ਵਿੱਚ ਅਸੀਂ ਪੜ੍ਹੀਏ ਰਾਰੇ ਨੂੰ ਟਿੱਪੀ ਗੱਗਾ ਰੰਗ, ਪਰ ਜੇ ਅਸੀਂ ਇਹਨੂੰ ਰਾਰੇ ਨੂੰ ਟਿੱਪੀ ਨੰਗਾ ਔਂਕੜ ਲੱਗੀ ਹੋਵੇ ਰੰਗ ਰੰਗ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਆਓ ਇਸ ਸ਼ਬਦ ਦਾ ਜਿਹੜਾ ਤੁਸੀਂ ਹੁਕਮਨਾਮਾ ਲੈ ਕੇ ਹੁਕਮਨਾਮੇ ਦੇ ਰੂਪ ਦੇ ਵਿੱਚ ਸ਼ਬਦ ਨੂੰ ਜਿਹੜਾ ਸਮਝਣਾ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਹਰਿ ਨਾਮਾ ਹਰਿ ਰੰਗ ਹੈ, ਹਰਿ ਰੰਗ ਮਜੀਠੈ ਰੰਗ।
ਹਾਂਜੀ, ਚੌਥਾ ਸ਼ਬਦ ਜਿਹੜਾ ਨਾ, ਚੱਚਾ ਊੜੇ ਨਾਲ ਔਂਕੜ, ਥੱਥੇ ਨੂੰ ਕੰਨਾ, ਗੁਰਬਾਣੀ ਚ ਲਿਖ ਕੇ ਕਈ ਜਗ੍ਹਾ ਸਤਿਗੁਰ ਨੇ ਸਾਨੂੰ ਦੱਸਿਆ ਹੋਇਆ। ਇਹਨੂੰ ਚੌਥਾ ਨਹੀਂ ਕਹਿਣਾ, ਚੌਥਾ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਤਿੰਨ ਵਾਰੀ ਬਾਰ-ਬਾਰ ਇਹ ਸ਼ਬਦ ਰੰਗ ਰੰਗ, ਇਹਨੂੰ ਰੰਗ ਨਹੀਂ ਕਹਿਣਾ ਹੈ। ਤਾਂ ਫਿਰ ਇਹਦਾ ਅਰਥ ਵੀ ਵੈਸੇ ਪਿਆਰ ਹੀ ਹੁੰਦਾ, ਰੰਗ ਦਾ ਅਰਥ ਵੀ ਪਿਆਰ ਹੀ ਹੁੰਦਾ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਇਹ ਸਮਝਾਉਂਦੇ ਨੇ ਕਿ ਜਿਹੜਾ ਪਰਮਾਤਮਾ ਦਾ ਨਾਮ ਸਿਮਰਨ ਹੈ ਨਾ, ਉਹ ਮਨੁੱਖ ਦੇ ਮਨ ਦੇ ਵਿੱਚ ਹਰ ਰੰਗ ਹਰੀ ਦੇ ਪਿਆਰ ਦਾ ਰੰਗ ਪੈਦਾ ਕਰਦਾ ਹੈ। ਔਰ ਇਹ ਜਿਹੜਾ ਰੰਗ ਹੈ ਨਾ, ਇਹ ਰੰਗ ਮਜੀਠ ਵਰਗਾ ਪੱਕਾ ਰੰਗ ਹੁੰਦਾ ਹੈ। ਸੋ ਇਸ ਤਰ੍ਹਾਂ ਇਹਨਾਂ ਪੰਕਤੀਆਂ ਨੂੰ ਪੜ੍ਹਨਾ। ਹਰ ਨਾਮ ਹਰ ਰੰਗ ਹੈ, ਹਰਿ ਨਾਮਾ ਹਰਿ ਰੰਗ ਹੈ, ਹਰਿ ਰੰਗ ਮਜੀਠੈ ਰੰਗ।
ਗੁਰ ਤੂਠੈ ਹਰਿ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭੰਗ।
ਗੁਰ ਤੂਠੈ ਨਹੀਂ ਕਹਿਣਾ ਇੱਥੇ, ਤੱਤੇ ਨਾਲ ਔਂਕੜ ਹੈ, ਦਲੈਂਕੜ ਨਹੀਂ। ਦਲੈਂਕੜ ਹੁੰਦੀ ਫਿਰ ਤੂਠੈ ਕਹਿ ਹੋ ਜਾਣਾ ਤਾਂ। ਗੁਰ ਤੁਠੈ, ਤੱਤੇ ਨੂੰ ਔਂਕੜ ਨਾਲ ਅਧਕ ਲਾ ਕੇ ਬੋਲਣਾ ਤੱਤੇ ਤੇ। ਗੁਰ ਤੁਠੈ ਹਰਿ ਰੰਗ ਚਾੜਿਆ, ਇਹਨੂੰ ਚਾੜਿਆ ਕਹਿਣਾ, ਚਾੜਿਆ ਨਹੀਂ ਕਹਿਣਾ ਹੈ। ਗੁਰ ਤੁਠੈ ਹਰਿ ਰੰਗ ਚਾੜਿਆ, ਫਿਰ ਬਾਹੁੜ ਨਾ ਹੋਵੀ ਭੰਗ। ਭੰਗ, ਇਸ ਤਰ੍ਹਾਂ ਭੰਗ। ਭੰਗ ਦਾ ਅਰਥ ਹੁੰਦਾ ਭੰਗ ਹੋਣਾ, ਨਾਸ਼ ਹੋਣਾ। ਗੁਰੂ ਨੇ ਖੁਸ਼ ਹੋ ਕੇ ਹਰੀ ਦੇ ਨਾਮ ਦਾ ਰੰਗ ਚਾੜ੍ਹ ਦਿੱਤਾ। ਗੁਰੂ ਰਾਮਦਾਸ ਜੀ ਕਹਿੰਦੇ ਮੇਰੇ ਗੁਰੂ ਨੇ ਕਿਰਪਾ ਕਰਤੀ। ਕਹਿਣ ਦਾ ਭਾਵ ਜੇ ਗੁਰੂ ਖੁਸ਼ ਹੋ ਕੇ ਰੰਗ ਪ੍ਰਮਾਤਮਾ ਦੇ ਨਾਮ ਦਾ ਚਾੜ੍ਹ ਦੇਵੇ ਤਾਂ ਫਿਰ ਉਹ ਰੰਗ ਕਦੇ ਭੰਗ ਨਹੀਂ ਹੁੰਦਾ ਹੈ, ਨਾਸ਼ ਨਹੀਂ ਹੁੰਦਾ ਹੈ। ਦੁਬਾਰੇ ਪੰਕਤੀਆਂ ਦਾ ਪਾਠ ਕਰੋ।
ਗੁਰ ਤੁਠੈ ਹਰਿ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭੰਗ।
ਹਾਂਜੀ, ਪਹਿਲਾ ਰੰਗ ਰਾਰੇ ਟਿੱਪੀ ਗੱਗੇ ਨੂੰ ਔਂਕੜ, ਇਹਨੂੰ ਰੰਗ ਕਹਿਣਾ। ਜਦੋਂ ਭੱਬੇ ਟਿੱਪੀ ਨੰਗਾ ਸ਼ਬਦ ਵਰਤਿਆ ਇਹਨੂੰ ਭੰਗ, ਪਰ ਜਦੋਂ ਰਾਰੇ ਨੂੰ ਟਿੱਪੀ ਨੰਗੇ ਨਾਲ ਔਂਕੜ ਹੋਵੇ ਇਹਨੂੰ ਕਹਿਣਾ ਰੰਗ। ਇਸ ਤਰ੍ਹਾਂ ਉਚਾਰਨ ਕਰਨਾ ਹੈ।
ਮੇਰੇ ਮਨ ਹਰਿ ਰਾਮ ਨਾਮ ਕਰ ਰੰਗ।
ਨਹੀਂ, ਮੇਰੇ ਮਨ ਪਰ ਰੁਕਣਾ ਜਾ ਕੇ। ਮੇਰੇ ਮਨ, ਇਸ ਤਰ੍ਹਾਂ ਸੰਬੋਧਨ ਸ਼ਬਦ ਹੈ। ਮੇਰੇ ਮਨ ਹਰਿ ਰਾਮ ਨਾਮ ਕਰ ਰੰਗ, ਇਸ ਤਰ੍ਹਾਂ।
ਮੇਰੇ ਮਨ ਹਰਿ ਰਾਮ ਨਾਮ ਕਰ ਰੰਗ। ਗੁਰ ਤੁਠੈ ਹਰਿ ਉਪਦੇਸਿਆ, ਹਰਿ ਭੇਟਿਆ ਰਾਉ ਨਿਸੰਗ।
ਨਿਸੰਗ, ਨਿਸੰਗ ਦਾ ਅਰਥ ਹੁੰਦਾ ਸੰਗ ਲਾਹ ਕੇ, ਸ਼ਰਮ ਲਾਹ ਕੇ।
ਰਹਾਉ।
ਗੁਰ ਤੁਠੈ ਹਰ ਉਪਦੇਸ਼ਿਆ, ਉਪਦੇਸ਼ਿਆ ਪਾਠ ਵੀ ਕਰਦੇ, ਉਪਦੇਸਿਆ ਪਾਠ ਸੰਪਰਦਾਵਾਂ ਵਿੱਚ ਪੜ੍ਹਾਇਆ ਜਾਂਦਾ ਬਿਨਾਂ ਬਿੰਦੀ ਤੋਂ। ਉਪਦੇਸਿਆ, ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਨਿਸੰਗ, ਇਸ ਤਰ੍ਹਾਂ। ਜੇ ਕਿਸੇ ਮਨੁੱਖ ਉੱਤੇ ਗੁਰੂ ਤਰੁੱਠ ਜਾਵੇ, ਤੁਠਿਆ ਹੁੰਦਾ ਮਿਹਰਬਾਨ ਹੋ ਜਾਣਾ, ਤੇ ਉਹਨੂੰ ਹਰੀ ਦਾ ਨਾਮ ਉਪਦੇਸ਼ ਦੇਵੇ, ਤਾਂ ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਹਰੀ ਭੇਟਿਆ ਭਾਵ ਮਿਲ ਪਿਆ, ਉਹਨਾਂ ਨੂੰ ਹਰੀ ਪਰਮਾਤਮਾ ਮਿਲ ਜਾਂਦਾ। ਤੇ ਫਿਰ ਪਰਮੇਸ਼ਰ ਪਰਮਾਤਮਾ ਦੇ ਨਾਲੋਂ ਸੰਗ ਵੀ ਮੁੱਕ ਜਾਂਦੀ। ਸੰਗ ਲਾਹ ਕੇ ਫਿਰ ਉਹ ਪਰਮਾਤਮਾ ਨੂੰ ਚੇਤੇ ਕਰਦਾ।
ਮੁੰਦ ਇਆਣੀ ਮਨਮੁਖੀ ਫਿਰ ਆਵਣ ਜਾਣਾ ਅੰਗ।
ਮੁੰਦ ਕਹਿੰਦੇ ਜੀਵ ਇਸਤਰੀ ਨੂੰ, ਮਨਮੁਖੀ ਭਾਵ ਆਪਣੇ ਮਨ ਵੱਲ ਮੁਖ ਕਰ ਲੈਣਾ, ਮਨ ਪਿੱਛੇ ਤੁਰਨ ਵਾਲੀ ਕਹਿ ਲਈਏ। ਇਆਣੀ ਦਾ ਅਰਥ ਹੁੰਦਾ ਅਣਜਾਣ, ਜਿਹੜੀ ਜੀਵ ਇਸਤਰੀ ਅਣਜਾਣ, ਅਸੀਂ ਸਾਰੇ ਜੀਵ ਇਸਤਰੀਆਂ ਦੇ ਰੂਪ ਦੇ ਵਿੱਚ ਹੈ। ਗੁਰੂ ਦਾ ਆਸਰਾ ਛੱਡ ਦੇਵੇ ਔਰ ਆਪਣੇ ਮਨ ਦੇ ਪਿੱਛੇ ਤੁਰੇ। ਸਤਿਗੁਰ ਕਹਿੰਦੇ ਜਿਹੜੀ ਜੀਵ ਇਸਤਰੀ ਗੁਰੂ ਦਾ ਜਿਹੜਾ ਨਾ ਆਸਰਾ ਛੱਡ ਕੇ ਆਪਣੇ ਮਨ ਪਿੱਛੇ ਤੁਰਦੀ ਹੈ ਨਾ, ਤੇ ਉਹਦਾ ਹੁੰਦਾ ਕਿ ਫਿਰ ਆਵਣ ਜਾਣਾ ਅੰਗ, ਅੰਗ ਦਾ ਅਰਥ ਹੁੰਦਾ ਸਾਥ, ਸੰਗੀ। ਤੇ ਉਹਦਾ ਜਿਹੜਾ ਆਣ ਜਾਣਾ ਨਾ ਸਾਥੀ ਬਣਿਆ ਰਹਿੰਦਾ, ਜੰਮਣਾ ਮਰਨਾ ਉਹਦਾ ਬਣਿਆ ਹੀ ਰਹਿੰਦਾ, ਜਿਹੜਾ ਗੁਰੂ ਨੂੰ ਛੱਡ ਦੇਵੇ।
ਹਰਿ ਪ੍ਰਭ ਚਿਤਿ ਨ ਆਇਓ ਮਨ ਦੂਜਾ ਭਾਉ ਸਹਿਲੰਗ।
ਸਹਿਲੰਗ ਦਾ ਅਰਥ ਹੁੰਦਾ ਸਾਥੀ। ਹੁਣ ਇਹ ਤਾਂ ਤੁਹਾਨੂੰ ਸਮਝ ਆ ਗਿਆ ਨਾ ਕਿ ਗੱਗਾ ਨਹੀਂ ਉਚਾਰਨ ਕਰਨਾ, ਨੰਗਾ ਉਚਾਰਨ ਕਾਫੀ ਹੱਦ ਤੱਕ ਤੁਸੀਂ ਕੀਤਾ। ਹਰ ਪ੍ਰਭ ਚਿੱਤ ਨਾ ਆਇਓ, ਪਰ ਜਿਨ੍ਹਾਂ ਨੂੰ ਹਰੀ ਪ੍ਰਮਾਤਮਾ ਪਰਮੇਸ਼ਰ ਚੇਤੇ ਨਹੀਂ ਆਉਂਦਾ, ਚਿੱਤ ਵਿੱਚ ਵਸਦਾ ਹੀ ਨਹੀਂ ਹੈ। ਮਨ ਦੂਜਾ ਭਾਉ, ਮਨ ਦੇ ਵਿੱਚ ਦੂਜਾ ਪਿਆਰ ਸਾਥੀ ਬਣਿਆ ਰਹੇ। ਸਹਿਲੰਗ ਦਾ ਮਤਲਬ ਸਾਥੀ ਬਣਿਆ, ਅੰਦਰ ਪਿਆਰ ਹੋਰ ਹੀ ਚੱਲਦਾ ਹੋਵੇ, ਪਰਮਾਤਮਾ ਚੇਤੇ ਨਾ ਆਵੇ, ਰੱਬ ਚੇਤੇ ਨਾ ਆਵੇ, ਤੇ ਉਹਨਾਂ ਦਾ ਫਿਰ ਆਵਣਾ ਜਾਣਾ ਚੱਕਰ ਜਿਹੜਾ ਉਹ ਬਣਿਆ ਰਹਿੰਦਾ ਹੈ।
ਹਮ ਮੈਲ ਭਰੇ ਦੁਹ ਚਾਰੀਆ ਹਰਿ ਰਾਖਹੁ ਅੰਗੀ ਅੰਗ।
ਹਾਂਜੀ, ਇਹਨੂੰ ਅੰਗੀ ਅੰਗ, ਪਹਿਲਾਂ ਅੰਗੀ ਹੈ। ਹਰ ਪਰਮੇਸ਼ਰ ਪਰਮਾਤਮਾ ਜਿਹੜਾ ਨਾ, ਉਹਦੇ ਅੱਗੇ ਇਹ ਅਰਦਾਸ ਹੈ, ਹਰ ਦੇ ਅੱਗੇ। ਹਮ ਮੈਲ ਭਰੇ ਦੁਹ ਚਾਰੀਆ, ਦੁਹ ਚਾਰੀਆ ਹੁੰਦਾ ਮੰਦ ਕਰਮੀ, ਮਾੜੇ ਕਰਮਾਂ ਵਾਲਾ। ਹੇ ਹਰੀ, ਹੇ ਪ੍ਰਮਾਤਮਾ, ਅਸੀਂ ਜਿਹੜੇ ਜੀਵ ਵਿਕਾਰਾਂ ਦੇ ਮੈਲੇ ਹੈ, ਮੈਲ ਨਾਲ ਭਰੇ ਰਹਿੰਦੇ, ਜਿਵੇਂ ਕੋਈ ਮੈਲੇ ਕੱਪੜੇ ਹੋਣ, ਮੈਲ ਮਿੱਟੀ ਨਾਲ ਲਿਬੜਿਆ ਹੋਵੇ, ਐਦਾਂ ਅਸੀਂ ਵਿਕਾਰਾਂ ਵਿੱਚ ਲਿਬੜੇ ਰਹਿੰਦੇ ਹਾਂ ਨਾ, ਮੰਦ ਕਰਮੀ ਆ ਅਸੀਂ। ਤੇ ਇਹ ਅੰਗ ਦਾ ਅਰਥ ਹੁੰਦਾ ਪੱਖ ਕਰਨ ਵਾਲਾ, ਅੰਗ ਪਾਲਣ ਵਾਲਾ। ਹੇ ਮੇਰਾ ਪੱਖ ਕਰਨ ਵਾਲੇ, ਅੰਗ ਪਾਲਣ ਵਾਲੇ ਪ੍ਰਭੂ, ਹਰ ਰਾਖੋ, ਹੇ ਹਰੀ ਸਾਡੀ ਰੱਖਿਆ ਕਰ, ਸਾਨੂੰ ਬਚਾਓ। ਅੰਗੀ ਅੰਗ, ਸਾਡਾ ਅੰਗ ਪਾਲ ਕਰਨ ਵਾਲੇ, ਸਾਡਾ ਪੱਖ ਕਰਨ ਵਾਲੇ, ਸਾਡੀ ਸਹਾਇਤਾ ਕਰ, ਹੇ ਪ੍ਰਮਾਤਮਾ ਵਿਕਾਰਾਂ ਤੋਂ ਬਚਾ ਲੈ। ਹਾਂਜੀ।
ਗੁਰ ਅੰਮ੍ਰਿਤ ਸਰ ਨਵ ਲਾਇਆ ਸਭ ਲਾਥੇ ਕਿਲਵਿਖ ਭੰਗ।
ਗੁਰ ਦੇ ਰਾਰੇ ਨੂੰ ਸਿਹਾਰੀ, ਗੁਰ ਨੇ, ਗੁਰੂ ਨੇ। ਅੰਮ੍ਰਿਤ ਹੁੰਦਾ ਆਤਮਿਕ ਜੀਵਨ ਦੇਣ ਵਾਲਾ, ਸਰ ਹੁੰਦਾ ਸਰੋਵਰ, ਤਲਾਬ।
ਤੋ ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰੂ ਨੇ ਜਿਹੜੇ ਮਨੁੱਖ ਨੂੰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਸਰੋਵਰ ਵਿੱਚ ਇਸ਼ਨਾਨ ਕਰਾ ਦਿੱਤਾ, ਨਾਮ ਦੇ ਵਿੱਚ ਜੋੜ ਦਿੱਤਾ, ਸਭ ਲਾਥੇ ਕਿਲਵਿਖ, ਕਿਲਵਿਖ ਹੁੰਦੇ ਪਾਪ, ਔਰ ਪੰਗ, ਪੰਗ, ਪੰਗ ਦਾ ਅਰਥ ਹੁੰਦਾ ਚਿੱਕੜ। ਤੋ ਫਿਰ ਸਤਿਗੁਰੂ ਕਹਿੰਦੇ ਨੇ ਗੁਰੂ ਨੇ ਸਾਰੇ ਪਾਪ ਜਿਹੜੇ ਨਾ ਨਾਮ ਦੇ ਨਾਲ ਜੋੜ ਕੇ ਉਹਦੇ ਲਾਹ ਦਿੱਤੇ, ਭਾਵ ਨਾਮ ਜਪਣ ਵਾਲੇ ਦੇ ਸਾਰੇ ਪਾਪ ਲਹਿ ਜਾਂਦੇ, ਪਾਪਾਂ ਦਾ ਜਿਹੜਾ ਚਿੱਕੜ ਹੈ ਨਾ ਉਹ ਸੁੱਕ ਜਾਂਦਾ, ਧੁੱਪ ਦੇ ਨਾਲ ਸੁੱਕ ਜਾਂਦਾ, ਮਤਲਬ ਚਿੱਕੜ ਨਹੀਂ ਰਹਿੰਦਾ, ਵਿਕਾਰ ਨਹੀਂ ਅੰਦਰ ਰਹਿੰਦੇ ਹੈ, ਪਾਪ ਨਹੀਂ ਅੰਦਰ ਰਹਿੰਦਾ ਹੈ।
ਹਰਿ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮਿਲਹੁ ਸੰਗ।
ਹਰ ਦੀਨਾ ਦੀਨ, ਦੀਨਾ ਦੀਨ, ਦੀਨ ਕਹਿੰਦੇ ਕੰਗਾਲ ਨੂੰ, ਕੰਗਾਲਾਂ ਤੋਂ ਕੰਗਾਲ ਹੈ।
ਮਿਲ ਸੰਗਤ ਹਰਿ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ।
ਹਰ ਦੀਨਾ ਦੀਨ ਦਇਆਲ ਪ੍ਰਭ, ਸਤ ਸੰਗਤ ਮੇਲਹੁ ਸੰਗ। ਸੰਗ, ਇਹਦਾ ਅਰਥ ਦਾ ਹੈ ਸੰਗ ਹੀ ਸਾਥ, ਗੱਗੇ ਨਾਲ ਵੀ ਹੋ ਸਕਦਾ, ਪਰ ਇੱਥੇ ਨੰਗਾ ਸ਼ਬਦ ਸਤਿਗੁਰ ਨੇ ਵਰਤਿਆ, ਇਸ ਕਰਕੇ ਉਹਨਾਂ ਸੰਗ। ਹੇ ਦੀਨਾਂ ਕੰਗਾਲਾਂ ਦੇ ਉੱਤੇ ਦਇਆ ਕਰਨ ਵਾਲੇ ਮਾਲਕ, ਮੈਨੂੰ ਸਾਧ ਸੰਗਤ ਦਾ ਸਾਥ ਮਿਲਾ ਦੇ। ਸਤ ਸੰਗਤ ਮਿਲਹੁ ਸੰਗ, ਮਿਲ ਸੰਗਤ ਹਰ ਰੰਗ ਚਾੜਿਆ, ਹਰ ਰੰਗ ਪਾਇਆ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ, ਰੰਗ। ਇਸ ਤਰ੍ਹਾਂ ਬੜੇ ਧਿਆਨ ਦੇ ਨਾਲ। ਮਿਲ ਦੇ ਲੱਲੇ ਨੂੰ ਸਿਹਾਰੀ, ਅਰਥ ਹੈ ਮਿਲ ਕੇ, ਸੰਗਤ ਦੇ ਵਿੱਚ ਮਿਲ ਕੇ, ਸੰਗਤ ਕਰਕੇ ਹਰੀ ਦਾ ਪਿਆਰ ਪਾ ਲਿਆ। ਇੱਥੇ ਰੰਗ ਦਾ ਅਰਥ ਹੈ ਪਿਆਰ, ਆਪਣੇ ਮਨ ਵਿੱਚ ਟਿਕਾ ਲਿਆ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹਦੇ ਮਨ ਤੇ ਤਨ ਦੋਨਾਂ ਦੇ ਵਿੱਚ ਫਿਰ ਪਿਆਰ ਪ੍ਰਮਾਤਮਾ ਦਾ ਟਿਕਿਆ ਰਹਿੰਦਾ, ਸਦਾ ਹੀ ਪਿਆਰ ਬਣਿਆ ਰਹਿੰਦਾ ਰੱਬ ਦਾ। ਸੋ ਇਸ ਤਰ੍ਹਾਂ ਇਹ ਜਿਹੜਾ ਪਾਵਨ ਸ਼ਬਦ ਹੈ, ਇਹਦਾ ਉਚਾਰਨ ਤੁਸੀਂ ਹੁਕਮਨਾਮਾ ਲੈਣ ਲੱਗਿਆ ਇਸੇ ਤਰ੍ਹਾਂ ਹੀ ਕਰਨਾ। ਸੂਹੀ ਮਹੱਲਾ ਚੌਥਾ। ਹਰਿ ਨਾਮਾ ਹਰਿ ਰੰਗ ਹੈ, ਹਰਿ ਰੰਗ ਮਜੀਠੈ ਰੰਗ। ਗੁਰ ਤੁਠੈ ਹਰਿ ਰੰਗ ਚਾੜਿਆ, ਫਿਰ ਬਹੁੜ ਨ ਹੋਵੀ ਭੰਗ। ਮੇਰੇ ਮਨ ਹਰਿ ਰਾਮ ਨਾਮ ਕਰ ਰੰਗ। ਗੁਰ ਤੁਠੈ ਹਰਿ ਉਪਦੇਸਿਆ, ਹਰਿ ਭੇਟਿਆ ਰਾਉ ਨਿਸੰਗ। ਰਹਾਉ। ਮੁੰਦ ਇਆਣੀ ਮਨਮੁਖੀ, ਫਿਰ ਆਵਣ ਜਾਣਾ ਅੰਗ। ਹਰਿ ਪ੍ਰਭ ਚਿਤ ਨ ਆਇਓ, ਮਨ ਦੂਜਾ ਭਾਉ ਸਹਿਲੰਗ। ਹਮ ਮੈਲ ਭਰੇ ਦੁਹ ਚਾਰੀਆ, ਹਰਿ ਰਾਖਹੁ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਵ ਲਾਇਆ, ਸਭ ਲਾਥੇ ਕਿਲਵਿਖ ਪੰਗ। ਹਰਿ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮਿਲਹੁ ਸੰਗ। ਮਿਲ ਸੰਗਤ ਹਰਿ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਮਿਲ ਸੰਗਤ ਹਰਿ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।